ਦੋਸਤੋ, ਲੰਘੇ ਰੋਜ਼ ਆਪਾਂ ਗੱਲ ਕੀਤੀ ਸੀ ਕਿ Nasir Dhillon ਵਾਲਾ ਜਿਹੜਾ ਵਰਤਾਰਾ ਆ ਤੇ ਜਾਨ ਮਾਹਲ ਵਾਲਾ ਜਿਹੜਾ ਵੀ, ਇਸ ਇਹ ਸਭ ਦੇ ਚੱਲਦਿਆਂ ਦੋਹਾਂ ਪੰਜਾਬਾਂ ਦੇ ਜਿਹੜੇ ਰਿਸ਼ਤੇ ਆ ਜਾਂ ਜਿਹੜੀ ਸਾਂਝ ਇੱਕ ਵੱਧ ਰਹੀ ਸੀ, ਉਹਦੇ ਉੱਤੇ ਕਾਫੀ ਜ਼ਿਆਦਾ ਅਸਰ ਪੈ ਰਿਹਾ, ਨਾ ਪੱਖੀ ਪ੍ਰਭਾਵ ਉਹਦਾ ਪੈ ਰਿਹਾ। ਤੇ ਇਹਦੇ ਚੱਲਦਿਆਂ ਹੁਣ ਕਰਤਾਰਪੁਰ ਕੋਰੀਡੋਰ ਨੂੰ ਲੈ ਕੇ ਵੀ ਬਹੁਤ ਸਾਰੀਆਂ ਗੱਲਾਂ ਹੋਣੀਆਂ ਸ਼ੁਰੂ ਹੋ ਗਈਆਂ ਨੇ ਕਿ ਕੀ ਉੱਥੇ ਇਸੇ ਤਰੀਕੇ ਨਾਲ ਜਾਰੀ ਉਸਾਰੀ ਰਹਿਣਾ ਜਾਂ ਨਹੀਂ ਰਹਿਣਾ। ਤੇ ਪਰ ਇਹਦੇ ਦਰਮਿਆਨ, ਇਹ ਵੈਸੇ ਇਹਦੇ ਦਰਮਿਆਨ ਨਹੀਂ, ਇਹ ਜਦੋਂ ਦਾ ਇਹ ਸਾਰਾ ਕਨਫਲਿਕਟ ਸ਼ੁਰੂ ਹੋਇਆ ਕੋਈ ਨਹੀਂ ਬੋਲਿਆ। ਦੋਹਾਂ ਪੰਜਾਬਾਂ ਦੇ ਲੋਕਾਂ ਨੇ, ਦੋਹਾਂ ਪੰਜਾਬਾਂ ਦੇ ਖਾਸ ਕਰਕੇ ਜਿੰਨੇ ਵੀ ਸੈਲੈਬ੍ਰਿਟੀਜ਼ ਨੇ ਜਾਂ ਜਿਹੜਾ ਮੀਡੀਆ ਤੇ ਬੋਲਣ ਵਾਲੇ ਨੇ, ਸਾਰਿਆਂ ਨੇ ਪੰਜਾਬ ਦੀ, ਭਾਰਤ ਦੀ, ਪਾਕਿਸਤਾਨ ਦੀ ਖੈਰ ਮੰਗੀ ਕਿ ਵੀ ਇਹ ਜੰਗ ਨਹੀਂ ਹੋਣੀ ਚਾਹੀਦੀ। ਪੰਜਾਬ ਦੇ ਜਿਹੜੇ ਪੰਜਾਬੀ ਬੋਲਣ ਵਾਲੇ ਸ਼ਖਸ ਨੇ, ਅਦਾਕਾਰ ਨੇ, ਕਲਾਕਾਰ ਨੇ, ਖਿਡਾਰੀ ਨੇ, ਜਾਂ ਸਾਰਿਆਂ ਨੇ, ਉਹਨਾਂ ਨੇ ਤਾਂ ਵੱਧ ਚੜ੍ਹ ਕੇ ਕਿਹਾ ਬਈ ਭਾਈ ਇਹ ਵਾਰ ਨਹੀਂ ਹੋਣੀ ਚਾਹੀਦੀ। ਤੁਹਾਨੂੰ ਪਤਾ ਕਿ ਦਿੱਲੀ ਦੇ ਵਿੱਚ ਕੀ ਹਾਲਾਤ ਸੀ ਜਾਂ ਉੱਧਰ ਵੀ ਇਸਲਾਮਾਬਾਦ ਦੇ ਵਿੱਚ ਕੀ ਹਾਲਾਤ ਸੀ, ਪਰ ਖਾਸ ਕਰਕੇ ਪੰਜਾਬੀਆਂ ਨੇ ਬਹੁਤ ਜਿਹੜਾ ਵੱਧ ਚੜ੍ਹ ਕੇ ਕਿਹਾ ਕਿ ਵਾਰ ਨਹੀਂ ਹੋਣੀ ਚਾਹੀਦੀ। ਇੱਕੋ ਇੱਕ ਇੱਦਾਂ ਦਾ ਬੰਦਾ ਸੀ ਜਿਹੜਾ ਕਿ ਮਸ਼ਹੂਰ ਪੰਜਾਬੀ ਸੀ, ਜਿਹਨੇ ਕਿ ਇਸ ਜੰਗੀ ਜਨੂਨ ਦੇ ਵਿੱਚ ਆਪਣਾ ਹਿੱਸਾ ਪਾਇਆ, ਉਹ ਸੀਗੇ Iftikhar Thakur. ਹੁਣ ਜਿਹੜੇ Thakur ਸਾਹਿਬ ਨੇ, ਇਹ ਨੋ ਡਾਊਟ ਵੱਡਾ ਨਾਮ ਨੇ, ਚੰਗੇ ਅਦਾਕਾਰ ਵੀ ਨੇ, ਪਾਕਿਸਤਾਨੀ ਡਰਾਮਿਆਂ ਦੇ ਵਿੱਚ ਆਉਂਦੇ ਸੀ ਤੇ ਉਸ ਤੋਂ ਬਾਅਦ ਚੱਲ ਮੇਰਾ ਪੁੱਤ ਤੋਂ ਇਹ ਮਸ਼ਹੂਰ ਹੋਏ ਨੇ। ਇਹ ਜੇਕਰ ਹੁਣ ਕਹਿਣ ਨੂੰ ਕੋਈ ਕਹੀ ਜਾਵੇ ਕਿ ਉੱਥੇ ਕਿੱਡਾ ਵੱਡਾ ਨਾਮ ਸੀ ਜਾਂ ਕਿੱਥੇ ਕਿੱਡਾ ਵੱਡਾ ਨਾਮ ਸੀ, ਅਸਲੀ ਮਸ਼ਹੂਰੀ ਇਹਨਾਂ ਦੀ ਪੰਜਾਬੀ ਫਿਲਮ ਇੰਡਸਟਰੀ ਦੇ ਵਿੱਚ ਚੱਲ ਮੇਰਾ ਪੁੱਤ ਤੋਂ ਹੋਈ ਆ। ਪਰ ਜਿਹੜੇ ਕੋਈ ਸਾਡੇ ਵਰਗੇ ਜਿਹੜੇ ਜਿਨ੍ਹਾਂ ਨੂੰ ਪਾਕਿਸਤਾਨੀ ਡਰਾਮੇ ਦੇਖਣ ਦਾ ਸ਼ੌਂਕ ਸੀ, ਉਹ ਜ਼ਰੂਰ ਇਹਨਾਂ ਨੂੰ ਜਾਣਦੇ ਸੀ, Zafri Khan ਨੂੰ, Nasir Chinyoti ਨੂੰ, Thakur ਸਾਹਿਬ ਨੂੰ, ਸਾਰਿਆਂ ਨੂੰ ਜਾਣਦੇ ਸੀ। ਤੇ ਚੱਲ ਮੇਰਾ ਪੁੱਤ ਤੋਂ ਇਹਨਾਂ ਦੀ ਜਿਹੜੀ ਆ ਮਸ਼ਹੂਰੀ ਹੁੰਦੀ ਆ। ਪਰ ਇਹਨਾਂ ਦਿਨਾਂ ਦੇ ਵਿੱਚ ਇਹਨਾਂ ਨੇ ਜਿਹੜੇ ਬਿਆਨ ਦਿੱਤੇ ਨੇ, ਉਹ ਖਾਸ ਕਰਕੇ ਚੱਲ ਰਹੇ ਕਨਫਲਿਕਟ ਦੇ ਵਿੱਚ ਇਹਨਾਂ ਦਾ ਜਿਹੜਾ ਬਿਆਨ ਆਇਆ ਕਿ ਜੇ ਸਮੁੰਦਰੀ ਰਾਸਤੇ ਆਉਂਗੇ ਤਾਂ ਸਮੁੰਦਰੀ ਰਾਸਤੇ ਟੱਕਰਾਂਗੇ, ਇੱਦਾਂ ਦੇ ਇਹਨਾਂ ਨੇ ਵੀ ਫਿਜ਼ਾਓਂ ਸੇ ਆਓਗੇ ਤਾਂ ਵਹਾਂ ਮਾਰ ਗਿਰਾਏ ਜਾਓਗੇ, ਇੱਦਾਂ ਦੀਆਂ ਦੋ ਤਿੰਨ ਇਹਨਾਂ ਨੇ ਗੱਲਾਂ ਕੀਤੀਆਂ। ਉਹਦੇ ਤੇ ਕਾਫੀ ਤਨਕੀਦ ਇੰਡੀਆ ਦੇ ਵਿੱਚੋਂ ਆਈ ਤੇ ਖੁਦ ਵੀ ਕਹਿੰਦੇ ਨੇ ਕਿ ਕੁਝ ਇੰਡੀਆ ਦੇ ਜਿਹੜੇ ਕਲਾਕਾਰ ਨੇ ਮੈਨੂੰ ਫੋਨ ਕਰਕੇ ਕਿਹਾ ਵੀ ਵੀ ਇੱਦਾਂ ਦੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ, ਪਰ ਚਲੋ ਠੰਡਾ ਸੀਗਾ ਤੇ ਐਡਾ ਕੋਈ ਕੰਮ ਨਹੀਂ ਸੀ। ਤੇ ਮੈਨੂੰ ਵੀ ਲੱਗਾ ਵੀ ਚਲੋ ਕੋਈ ਨਹੀਂ, ਠੀਕ ਹੈ, it's okay ਨਾ, ਕਈ ਵਾਰੀ ਹੋ ਜਾਂਦਾ ਆਪਣੇ ਮੁਲਕ ਦੀ ਸਪੋਰਟ ਕਰਦਾ ਤਾਂ ਚਲੋ ਕੋਈ ਨਹੀਂ, ਕਰ ਲੈਣ ਦਿਓ ਠੀਕ ਠਾਕ ਗੱਲਾਂ, ਵੀ ਇੱਧਰੋਂ ਵੀ ਤਾਂ ਬਥੇਰਾ ਲੋਕੀ ਰੌਲਾ ਪਾਉਂਦੇ ਨੇ ਤੇ ਚਲੋ ਕੋਈ ਗੱਲ ਨਹੀਂ। ਪਰ ਇਹਨਾਂ ਨੇ ਹੁਣ ਆਹ ਜਿਹੜੀ ਇਹਨਾਂ ਦੀ ਇੱਕ ਵੀਡੀਓ ਸਾਹਮਣੇ ਆਈ ਆ, ਉਹਨੇ ਤਾਂ ਇਹ ਤਾਂ ਗੱਲਾਂ ਹੀ ਬੜੀਆਂ ਹੋਰ ਤਰ੍ਹਾਂ ਦੀਆਂ ਕੀਤੀਆਂ Thakur ਸਾਹਿਬ ਨੇ। ਤੇ ਐਡੇ ਵੱਡੇ ਬੋਲ ਤਾਂ ਵੈਸੇ ਵੀ ਨਹੀਂ ਕਿਸੇ ਨੂੰ ਬੋਲਣੇ ਚਾਹੀਦੇ, ਮੈਨੂੰ ਲੱਗਦਾ ਐਡੇ ਵੱਡੇ ਬੋਲ ਤਾਂ ਜਿਹੜੇ ਆ ਹਿਮਾਯੂੰ ਸਈਦ ਸਈਦ ਵਰਗੇ ਆ ਜਾਂ ਵੀ ਉਹਨਾਂ ਨੇ ਵੀ ਨਹੀਂ ਕਦੇ, ਆਤਫ ਅਸਲਮ ਵਰਗੇ ਨੇ ਵੀ ਨਹੀਂ ਬੋਲੇ ਹੋਣੇ ਜਿੱਡੇ ਬੋਲ Thakur ਸਾਹਿਬ ਨੇ ਬੋਲਤੇ। ਹਾਲਾਂਕਿ Thakur ਸਾਹਿਬ ਦੇ ਨਾਲੋਂ Zafri Khan ਜਾਂ Nasir Chinyoti ਦਾ ਇਹਨਾਂ ਤੋਂ ਇਹਨਾਂ ਤੋਂ ਛੋਟਾ ਨਹੀਂ ਤਾਂ ਇਹਨਾਂ ਤੋਂ ਵੱਡਾ ਹੀ ਨਾਮ ਹੋਣਾ, ਘੱਟ ਤਾਂ ਇਹਨਾਂ ਤੋਂ ਹੈ ਨਹੀਂ ਉਹ, ਪਰ ਉਹਨਾਂ ਨੇ ਵੀ ਕੋਈ ਇਦਾਂ ਦਾ ਬਿਆਨ ਨਹੀਂ ਦਿੱਤਾ। ਹੁਣ Thakur ਸਾਹਿਬ ਨੇ ਜਿਹੜੇ ਬਿਆਨ ਦਿੱਤੇ ਨੇ ਉਹਨਾਂ ਦੇ ਉਹ, ਅੱਛਾ ਉਹ ਪਿੱਛੇ ਜਿਹੜਾ ਉਹਨਾਂ ਦੇ ਬੋਰਡ ਲੱਗਾ ਹੋਇਆ, ਕਿੱਡੀ ਟ੍ਰੈਜਡਿਕ ਟ੍ਰੈਜਿਕ ਗੱਲ ਆ ਉਹਦੇ ਬੋਰਡ ਦੇ ਉੱਤੇ ਯੂ ਐਨ ਤੇ ਕੋਈ ਸ਼ਾਂਤੀ ਦਾ ਕੋਈ ਗੱਲਬਾਤ ਉੱਥੇ ਚੱਲ ਰਹੀ ਆ, ਤੇ ਗੱਲਾਂ ਤੁਸੀਂ ਕਿੱਦਾਂ ਦੀਆਂ ਉੱਥੇ Thakur ਸਾਹਿਬ ਸਟੇਜ ਤੇ ਖੜੇ ਹੋ ਕੇ ਕਰਦੇ ਨੇ ਵੀ ਬੜੇ ਤੰਜ਼ ਜਿਹਾ ਕੱਸਦੇ ਨੇ। ਉਹ ਕਹਿੰਦੇ ਵੀ ਉਹ ਕਹਿੰਦੇ ਆ ਵੀ ਇਹਨਾਂ ਦਾ ਬਾਈਕਾਟ ਕਰੋ, ਵੀ ਪੰਜਾਬ ਚੋਂ ਕਿਸੇ ਨੇ ਕਿਤੇ ਸੋਸ਼ਲ ਮੀਡੀਆ ਤੇ ਕਹਿ ਦਿੱਤਾ ਹੋਊਗਾ ਜਾਂ ਇੰਡੀਆ ਦੇ ਵਿੱਚੋਂ ਕਿ ਪੰਜਾਬ ਇੰਡੀਆ ਦੇ ਵਿੱਚ ਤਾਂ ਤੁਹਾਨੂੰ ਪਤਾ ਹਿੰਦੀ ਫਿਲਮ ਇੰਡਸਟਰੀ ਦੇ ਵਿੱਚ ਤਾਂ ਉਸ ਤਰੀਕੇ ਨਾਲ ਹੁਣ ਪਾਕਿਸਤਾਨੀ ਕਲਾਕਾਰ ਨਹੀਂ ਕੰਮ ਕਰਦੇ ਜਿਵੇਂ ਪਹਿਲਾਂ ਕਰਦੇ ਸੀ, ਪੰਜਾਬੀ Filma ਦੇ ਵਿੱਚ ਕਰਦੇ ਆ। ਤੇ ਇਹਦਾ ਕ੍ਰੈਡਿਟ ਜਾਂਦਾ ਬਾਈ Amrinder Gill ਹੁਣਾਂ ਨੂੰ। ਤੇ ਉਹਨਾਂ ਨੇ ਕਿਤੇ ਕਿਸੇ ਨੇ ਕਿਹਾ ਹੋਊਗਾ ਵੀ ਇਹਨਾਂ ਦਾ ਬਾਈਕਾਟ ਕਰੋ, ਤੇ Thakur ਸਾਹਿਬ ਨੇ ਕਿਹਾ ਕਿ ਤੁਹਾਡਾ ਮੂੰਹ ਹੀ ਨਹੀਂ ਬਾਈਕਾਟ ਕਰਨ ਵਾਲਾ, ਤੁਹਾਡਾ ਮੂੰਹ ਹੀ ਨਹੀਂ ਬਾਈਕਾਟ ਕਰਨ ਵਾਲਾ, ਸਾਡੇ ਬਗੈਰ ਤਾਂ ਉਹ ਕਹਿੰਦੇ ਵੀ ਇਹਨਾਂ ਦੀ ਫਿਲਮ ਹੀ ਨਹੀਂ ਚੱਲਦੀ। ਨੌ Filma ਉਹ ਕਹਿੰਦੇ ਸਾਡੇ ਬਗੈਰ ਹੋਈਆਂ ਨੇ ਤੇ ਨੌ ਦੀਆਂ ਨੌ ਹੀ ਫਲੌਪ ਨੇ। ਫਿਰ ਉਹ ਕਹਿੰਦੇ ਨੇ ਕਿ ਇਹਨਾਂ ਦੀਆਂ Filma ਦੇ ਵੀ ਜਿਹੜੀਆਂ ਪੰਜਾਬੀ Filma ਉਹਨਾਂ ਦੇ ਡਾਇਲੌਗ ਅਸੀਂ ਲਿਖਦੇ ਹਾਂ, ਕਾਮੇਡੀ ਉਹਨਾਂ ਦੀ ਅਸੀਂ ਲਿਖਦੇ ਹਾਂ, ਜਿਹੜਾ ਬੀ ਜੀ ਐਮ ਅਸੀਂ ਕਰਦੇ ਹਾਂ ਤੇ ਬੈਕਗਰਾਉਂਡ ਸਕੋਰ ਉਹਨਾਂ ਦਾ ਕਹਿਣਾ ਸੀ ਵੀ ਅਸੀਂ ਕਰਦੇ ਹਾਂ, ਤੇ ਜਿਹੜੀ ਵੀ ਫਿਲਮ ਅਸੀਂ ਬਣਾਉਂਦੇ ਹਾਂ ਉਹ ਸੁਪਰ ਡੂਪਰ ਹਿੱਟ ਜਾਂਦੀ ਆ। ਬੜੇ ਵੱਡੇ ਇਹ ਦਾਅਵੇ ਨੇ ਵੈਸੇ ਉਹਨਾਂ ਦੇ। ਫਿਰ ਉਹਨਾਂ ਨੇ ਕਿਹਾ ਕਿ ਤਿੰਨ ਸੌ ਤੋਂ ਸਾਢੇ ਤਿੰਨ ਸੌ ਕਰੋੜ ਸਾਡੇ ਉੱਤੇ ਇਸ ਜਿਹੜਾ ਪੰਜਾਬੀ ਫਿਲਮ ਇੰਡਸਟਰੀ ਦਾ ਸਾਡੇ ਉੱਤੇ, ਮਤਲਬ ਕਿ ਪਾਕਿਸਤਾਨੀ ਕਲਾਕਾਰਾਂ ਦੇ ਉੱਤੇ ਲੱਗਾ ਹੋਇਆ। ਤੇ ਜਿਹੜਾ ਵੀ ਹਜੇ ਤੱਕ ਉਹਨਾਂ ਨੇ ਕਿਹਾ ਕਿ ਸੋਲਾਂ ਸਾਡੀਆਂ Filma ਉਹਨਾਂ ਦੇ ਨਾਲ ਸਾਈਨ ਨੇ ਤੇ ਸਾਡੇ ਬਗੈਰ ਉੱਧਰਲੇ ਪੰਜਾਬ ਵਾਲੇ ਫਿਲਮ ਨਹੀਂ ਬਣਾ ਸਕਦੇ। ਹੁਣ ਵੈਸੇ ਚਲੋ ਇੱਕ ਇੱਕ ਦੋ ਆਦਮੀਆਂ ਨੂੰ ਇਹਨਾਂ ਦੀ ਜਿਹੜੀ ਹੈ ਇਸ ਤਰੀਕੇ ਦੇ ਬਿਆਨਾਂ ਨੂੰ ਜ਼ਿਆਦਾ ਸੀਰੀਅਸਲੀ ਵੀ ਨਹੀਂ ਦੇਖਣਾ ਚਾਹੀਦਾ, because otherwise ਜਿਹੜਾ ਪੂਰਾ ਹੁਣ ਤੋਂ ਚੱਲ ਮੇਰਾ ਪੁੱਤ ਪਹਿਲੀ ਮੈਨੂੰ ਲੱਗਦਾ ਤਕਰੀਬਨ ਛੇ ਸੱਤ ਸੱਤ ਅੱਠ ਸਾਲ ਪਹਿਲਾਂ ਆਈ ਸੀ, ਉਸ ਤੋਂ ਬਾਅਦ ਇੱਕ ਵਧੀਆ ਇੱਕ ਪਿਚ ਜਿਹੜੀ ਬਣਨੀ ਸ਼ੁਰੂ ਹੋਈ ਸੀ। ਸੋ ਬੈਟਰ ਹੈ ਕਿ ਉਸੇ ਤੇ ਬਰਕਰਾਰ ਰਵੇ ਇੰਸਟੈਡ ਆਫ ਕਿ ਇਹ ਜਿਹੜੇ Thakur ਸਾਹਿਬ ਦੇ ਬਿਆਨ ਹੈ ਇਹਨਾਂ ਨੂੰ ਲੈ ਕੇ ਆਊਟ ਆਫ the context ਵੀ ਹੁਣ ਤੱਕ, ਕਿਉਂਕਿ ਆਲਰੇਡੀ ਉਹ ਤਾਂ ਚਲੋ ਬਲੋ ਹੋਣੇ ਸ਼ੁਰੂ ਹੋ ਹੀ ਗਏ ਨੇ, ਬਟ ਸਟਿਲ ਕੋਸ਼ਿਸ਼ ਤਾਂ ਇਹੀ ਰਹਿਣੀ ਚਾਹੀਦੀ ਆ ਕਿ ਇਹ ਇਹਨਾਂ ਦੇ ਵਿੱਚ ਜਿਹੜਾ ਇਸ ਤਰੀਕੇ ਦਾ ਐਲੀਮੈਂਟ ਨੇ ਇਹਨਾਂ ਨੂੰ ਥੋੜ੍ਹਾ ਜਿਹਾ ਇਹਨਾਂ ਇਸ ਇਸ ਤਰੀਕੇ ਦੇ ਐਲੀਮੈਂਟ ਦਾ ਬਾਈਕਾਟ ਐਕਚੁਅਲੀ ਹੋਣਾ ਚਾਹੀਦਾ। ਬਾਕੀ ਤਾਂ ਮੈਨੂੰ ਨਹੀਂ ਲੱਗਦਾ ਪੰਜਾਬ ਦੇ ਵਿੱਚ ਕੋਈ ਬਹੁਤ ਵੱਡੀ ਆਵਾਜ਼ ਸੀ ਕਿ ਇਹਨਾਂ ਦਾ ਬਾਈਕਾਟ ਹੋਣਾ ਚਾਹੀਦਾ ਜਾਂ ਨਹੀਂ ਹੋਣਾ ਚਾਹੀਦਾ। ਤੇ ਜੇਕਰ ਤੁਸੀਂ ਇਹਨਾਂ ਨੇ ਤਾਂ ਮੈਨੂੰ ਨਹੀਂ ਪਤਾ Thakur ਸਾਹਿਬ ਨੇ ਕਿਹੜੀਆਂ ਸੋਲਾਂ Filma ਸਾਈਨ ਦੀ ਗੱਲ ਕੀਤੀ ਹੈ। ਬੀਬੀਸੀ ਪੰਜਾਬੀ ਨੇ ਇਹਦੇ ਤੇ ਇੱਕ ਨਵਜੋਤ ਕੌਰ ਬੀਬੀਸੀ ਦੇ ਪੱਤਰਕਾਰ ਨੇ, ਉਹਨਾਂ ਨੇ ਇੱਕ ਚੰਗੀ ਇਹਦੇ ਤੇ ਰਿਪੋਰਟ ਸ਼ਾਇਆ ਕੀਤੀ ਆ। ਉਹਦੇ ਵਿੱਚ ਉਹਨਾਂ ਨੇ ਇਸ ਇਹਦੇ ਬਾਬਤ ਦੱਸਿਆ ਕਿ ਪੰਜਾਬੀ ਫਿਲਮ ਸਨਅਤਾਂ ਦੇ ਜਿਹੜੇ ਜਾਣਕਾਰ ਆ ਉਹਨਾਂ ਦੇ ਉਹਨਾਂ ਤੋਂ ਜਿਹੜੀਆਂ ਕੁਝ ਕੁ ਜਾਣਕਾਰੀਆਂ ਲੈ ਕੇ ਤੇ ਉਹਨਾਂ ਨੇ ਇਸ ਆਪਣੀ ਰਿਪੋਰਟ ਦੇ ਵਿੱਚ ਸਾਂਝੀਆਂ ਕੀਤੀਆਂ। ਇਹਦੇ ਵਿੱਚ ਮੇਨਲੀ ਤਾਂ ਦੋ ਹੀ Filma ਨੇ ਜੀ, ਇੱਕ ਤਾਂ ਮੇਰਾ ਆਪਣਾ ਚੱਲ ਮੇਰਾ ਪੁੱਤ ਚਾਰ ਆ ਤੇ ਇੱਕ ਹੈਗੀ ਆ ਸਰਦਾਰ ਜੀ ਥ੍ਰੀ। ਤੇ ਇਹ ਰਿਦਮ ਬੋਇਜ਼ ਐਂਟਰਟੇਨਮੈਂਟ ਦੇ ਬੈਨਰ ਹੇਠ ਬਣੀ, ਜਿਹੜੀ Amrinder Gill ਉਹਨਾਂ ਦਾ ਬੈਨਰ ਆ, ਉਹਨਾਂ ਦੇ ਬੈਨਰ ਹੇਠ ਬਣੀ ਇਹ ਮੇਰਾ ਚੱਲ ਮੇਰਾ ਪੁੱਤ ਚਾਰ।
ਤੇ ਵਾਈਟ ਹਿਲਸ ਸਟੂਡੀਓਜ਼ ਦੀ ਫਿਲਮ ਸਰਦਾਰ ਜੀ ਥ੍ਰੀ, ਸਰਦਾਰ ਜੀ ਜਿਹੜੀ ਸੀਰੀਜ਼ ਆ Diljit Dosanjh ਹੋਣਾ ਦੀ। Thakur ਸਾਹਿਬ ਤੇ ਇਹਨਾਂ ਵਰਗੇ ਹੋਰ ਜਿਹੜੇ ਸੱਜਣ ਨੇ, ਉਹਨਾਂ ਨੂੰ ਬੇਨਤੀ ਇਹ ਹੈ ਕਿ ਭਾਈ ਦੋਹਾਂ ਪੰਜਾਬਾਂ ਦੀ ਜਿਹੜੀ ਸਾਂਝ ਆ, ਇਹਨੂੰ ਬਣੀ ਰਹਿਣ ਦਿਓ। ਵੈਸੇ ਹੀ ਭਾਰਤ ਤੇ ਪਾਕਿਸਤਾਨ ਦੀ ਸਿਆਸਤ ਨੇ ਹਮੇਸ਼ਾ ਤੋਂ ਹੀ ਪੰਜਾਬ ਦੇ ਜਿਹੜੇ ਲੋਕ ਆ, ਖਾਸ ਕਰਕੇ ਜਿਹੜੇ ਸਰਹੱਦਾਂ ਤੇ ਵੱਸਦੇ ਆ, ਉਹਨਾਂ ਦੀਆਂ ਜ਼ਿੰਦਗੀਆਂ ਅਜ਼ਾਬ ਕਰੀ ਰੱਖੀਆਂ ਨੇ। ਤੇ ਭਾਰਤ ਪਾਕਿਸਤਾਨ ਦੇ ਵਿੱਚ ਜੰਗੀ ਮਾਹੌਲ ਬਣਾਉਣ ਨੂੰ ਤਾਂ ਸਾਡਾ ਮੀਡੀਆ ਹੀ ਕਾਫੀ ਆ, ਜਿਹੜਾ ਸਾਡਾ ਕੇਂਦਰਾਂ ਦਾ ਮੀਡੀਆ ਆ ਉਹੀ ਬਹੁਤ ਹੈ। ਤੇ ਘੱਟੋ ਘੱਟ ਆਪਾਂ ਪੰਜਾਬੀ ਤਾਂ ਜਿਹੜਾ ਸ਼ਾਂਤੀ ਦੇ ਸੁੱਖ ਦੇ ਗੀਤ ਗਾਈਏ, ਅਮਨ ਦੀ ਗੱਲ ਕਰੀਏ, ਪੀਸ ਦੀ ਗੱਲ ਕਰੀਏ। ਆ ਮੈਂ ਹੁਣ ਕੋਈ ਸਖਤ ਗੱਲ ਨਹੀਂ ਕਹਿਣੀ ਚਾਹੁੰਦਾ, ਪਰ ਜੇਕਰ ਤੁਹਾਡੇ ਵਾਲੀ ਲੈਂਗੁਏਜ ਦੇ ਵਿੱਚ ਕਹਾਂ ਤਾਂ ਮਾਰੀਆਂ ਤਾਂ ਚਵਲਾਂ ਹੀ ਨੇ ਤੁਸੀਂ। ਚੱਲ ਮੇਰਾ ਪੁੱਤ ਫਿਲਮ ਤਾਂ ਉਦੋਂ ਆਈ ਹੈ ਜਦੋਂ ਪੰਜਾਬੀ ਫਿਲਮ ਇੰਡਸਟਰੀ ਪੂਰੀ ਅਰੂਜ ਤੇ ਪਹੁੰਚ ਚੁੱਕੀ ਸੀ, ਤੇ ਇਹਨੂੰ ਅਰੂਜ ਤੇ ਪਹੁੰਚਾਇਆ ਕਿਹਨੇ, ਇਹਨੂੰ ਹਿੱਟ ਇੱਥੇ ਤੱਕ ਕਿੱਦਾਂ ਕੀਤਾ। ਪਰ ਫਿਰ ਵੀ ਅਸੀਂ ਮੰਨਦੇ ਹਾਂ ਕਿ ਨੋ ਡਾਊਟ ਪਾਕਿਸਤਾਨੀ ਕਲਾਕਾਰਾਂ ਦਾ ਬਹੁਤ ਜ਼ਿਆਦਾ ਉਹਨਾਂ ਦਾ ਕ੍ਰੈਡਿਟ ਵੀ ਆ, ਤੇ ਸਾਨੂੰ ਤਾਂ ਇਸੇ ਗੱਲ ਦੀ ਖੁਸ਼ੀ ਹੁੰਦੀ ਆ ਕਿ ਦੋਹੇ ਪੰਜਾਬ ਦੇ ਜਿਹੜੇ ਲੋਕ ਨੇ, ਕਲਾਕਾਰ ਨੇ, ਇਕੱਠੇ ਹੋ ਕੇ ਕੰਮ ਕਰਦੇ ਨੇ, ਇਹੀ ਬਹੁਤ ਖੁਸ਼ੀ ਵਾਲੀ ਗੱਲ ਹੈ। ਪਰ ਜੇਕਰ ਤੁਸੀਂ ਇਵੇਂ ਇਹਦੀਆਂ ਆ ਕੇ ਚੁਣੌਤੀਆਂ ਦਓਗੇ ਕਿ ਸਾਡੇ ਤੋਂ ਬਗੈਰ ਤੁਹਾਡੀਆਂ Filma ਚੱਲਦੀਆਂ ਹੀ ਨਹੀਂ, ਇਹ ਤਾਂ ਫਿਰ ਮਾੜੀ ਗੱਲ ਹੈ ਤੇ ਵੈਸੇ ਵੀ ਆਪਣਾ ਹੀ ਨੁਕਸਾਨ ਕਰੋਗੇ। ਤੇ ਬਾਕੀ ਸਾਡੇ ਜਿਹੜੇ ਪਾਕਿਸਤਾਨੀ ਪੰਜਾਬ ਵਾਲੇ ਵੀਰ ਨੇ ਜਿਹੜੇ ਕੰਮ ਕਰਦੇ ਨੇ ਪੰਜਾਬ ਦੀਆਂ Filma ਦੇ ਵਿੱਚ, Zafri Khan ਵੀਰ ਹੈ, Nasir Chinyoti ਆ, ਹੋਰ ਬੜੇ ਵੱਡੇ ਜਿਹੜੇ ਅਦਾਕਾਰ ਨੇ, ਹਜੇ ਤਾਂ ਬਹੁਤ ਸਾਰਿਆਂ ਨੇ ਕੰਮ ਕਰਨਾ ਸੀ ਜਾਂ ਬਹੁਤ ਸਾਰਿਆਂ ਨੇ ਹੋਰ ਕੰਮ ਕਰਨਾ ਹੋਣਾ, ਉਹਨਾਂ ਨੂੰ ਵੀ ਬੇਨਤੀ ਹੈ ਕਿ ਭਾਈ Thakur ਸਾਹਿਬ ਵਰਗੇ ਬੰਦਿਆਂ ਨੂੰ ਥੋੜ੍ਹਾ ਜਿਹਾ ਕਹੋ ਕਿ ਠੰਡ ਰੱਖਣ। ਸੋ ਖੈਰ, ਲਗਾਤਾਰ ਇਹਨਾਂ ਮਸਲਿਆਂ ਤੇ ਤੁਹਾਡੇ ਨਾਲ ਜੁੜਦੇ ਰਵਾਂਗੇ। ਆਪਣਾ ਤੇ ਆਪਣੇ ਇਸ ਚੈਨਲ ਦਾ ਖਿਆਲ ਰੱਖਿਓ। ਸਤਿ।